ਬਤਾ
ਤੈਨੂੰ ਪੰਜਾਹ ਵਾਰੀ ਆਖਿਆ ਹਟ ਜਾ ਹਟ ਜਾ ਹਟ ਜਾ, ਰੀਲਾਂ ਬਣਾਉਂਦਾ ਇਹ ਤੂੰ ਸਮਝਾਉਂਦੀ ਨਹੀਂ ਹੈਗੀ।
ਬਾਈ ਬਾਈ ਮੇਰੀ ਗੱਲ ਗੱਲ ਧਿਆਨ ਸੁਣ, ਉਹਦਾ ਕੰਜਰ ਦਾ ਇਹੋ ਜਿਹਾ ਹੈਗਾ, ਤੂੰ ਕਿਉਂ ਬੜਾ ਜਲੂਸ ਕੱਢਦਾ ਬਾਈ? ਕਿਉਂ ਲੋਕਾਂ ਦੀ ਕੁੜੀ ਦਾ ਜਲੂਸ ਕੱਢਦਾ? ਕੱਲ ਨੂੰ ਕੁੜੀ ਵਿਆਹੁਣੀ ਤੈਂ ਹੈ।
ਕਾਹਨੂੰ ਬਾਈ ਯਾਰ, ਇਹਨੂੰ ਪੰਜਾਹ ਵਾਰੀ ਕਹਿਤਾ ਮੈਂ, ਪੰਜਾਹ ਵਾਰੀ ਕਹਿਤਾ ਇਹਨੂੰ।
ਉਹ ਨਾ ਬਾਈ ਨਾ, ਮੇਰੀ ਗੱਲ ਸੁਣ ਲੈ ਬਾਈ, ਬਾਈ ਮੇਰੀ ਗੱਲ ਸੁਣ ਲੈ, ਨਾ ਨਾ ਵੀਰੇ ਨਾ।
ਤੂੰ ਪਰਾਂ ਵਗ ਜਾ, ਤੂੰ ਆਪਦੇ ਘਰੇ ਵਗ ਜਾ।
ਉਹ ਮੈਂ ਨਹੀਂ ਵੀਰੇ, ਮੇਰੀ ਗੱਲ ਸੁਣ, ਹੱਥ ਬੰਨ੍ਹਦਾ ਬਾਈ ਮੈਂ ਤੇਰੇ ਲਈ, ਮੇਰੀ ਦਾੜੀ ਦੀ ਲਾਜ ਰੱਖ ਤੇਰਾ।
ਉਹ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ ਤੁਹਾਡਾ? ਨਵੇਂ ਬਲੌਗ ਤੇ ਸਵਾਗਤ ਕਰਦੇ ਹਾਂ। ਤੇ ਅੱਜ ਆਪਾਂ ਆਏ ਸੀ ਜੀ ਕਣਕਵਾਲ ਟੀਵੀ ਤੇ, ਜੋ ਕਿ ਤੁਹਾਨੂੰ ਪਤਾ ਹੀ ਹੈ ਮੂਵੀ ਚੱਲ ਰਹੀ ਹੈ ਕਿਸਮਤ ਦੇ ਰਾਹ, ਤੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਬਾਕੀ ਤੁਹਾਨੂੰ ਮਿਲਾਉਣੇ ਆਪਾਂ ਆਪਣੇ ਆਰਟਿਸਟਾਂ ਨਾਲ। ਤੇ ਤੇ ਆਪਣੇ ਇੱਧਰ ਯਾਰ ਸਤਿਗੁਰ ਸਿਰ ਤੇ ਪੱਟੀ ਬੰਨੀ। ਹਾਂ ਸਤਿਗੁਰ, ਕਿਵੇਂ ਆ?
ਵਧੀਆ।
ਹਾਂ, ਤੇ ਇੱਧਰ ਯਾਰ ਆਪਣਾ ਬੇਅੰਤ। ਹਾਂ ਬੇਅੰਤ, ਕੀ ਹਾਲ ਨੇ?
ਓਕੇ ਹੀ ਜਮਾ।
ਕਿਵੇਂ ਚੱਲ ਰਿਹਾ ਸ਼ੂਟ?
ਓਕੇ ਚੱਲ ਰਿਹਾ ਪੂਰਾ ਘੈਂਟ ਗੱਲਬਾਤ।
ਤੇ ਹੁਣ ਤੱਕ ਜਿੰਨੇ ਪਾਰਟ ਆਏ ਨੇ, ਕਿਵੇਂ ਪਿਆਰ ਮਿਲ ਰਿਹਾ ਪੂਰਾ ਜਮਾ ਹੈ ਨਾ?
ਬਹੁਤ ਵਧੀਆ ਬਾਈ, ਬਹੁਤ ਸੋਹਣਾ ਪਿਆਰ ਹੈਗਾ। ਬਸ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਪਿਆਰ ਜਿਹੜਾ ਇੱਦਾਂ ਹੀ ਬਣਾ ਕੇ ਰੱਖੋ, ਅੱਡਾ ਪੂਰੀ ਸ਼ੇਅਰ ਕਰ ਦਿਆ ਕਰੋ, ਬਾਕੀ ਤੁਹਾਡੀ ਕਿਰਪਾ ਹੈਗੀ ਹੈ।
ਬਸ ਠੀਕ ਹੈ ਜੀ, ਓਕੇ ਓਕੇ ਜੀ, ਓਕੇ Okay okay. ਇੱਧਰ ਆਪਣਾ ਯਾਰ ਸਤਨਾਮ ਤੇ Jeeta, ਕੀ ਹਾਲ ਨੇ Jeeta?
ਵਧੀਆ।
ਤੇ Jeeta ਥੋੜੀ ਜਿਹੀ ਅੱਜ ਢਿੱਲੀ ਹੋ ਰਹੀ ਹੈ ਤਾਂ ਕਰਕੇ। ਤੇ Jeeta, ਕਿਵੇਂ ਲੱਗ ਰਿਹਾ ਆਪਣਾ ਜਿੰਨਾ ਹੁਣ ਪਾਰਟ ਆ ਗਏ, ਕਿੰਨਾ ਕਿਵੇਂ ਲੱਗਿਆ ਤੁਹਾਨੂੰ?
ਪਾਰਟ ਜਿਹੜੇ Jeeta di qismat ਵਾਲੇ ਆਏ ਆ,
ਆਏ ਆਏ
ਹਾਂ
ਮੈਨੂੰ ਤਾਂ ਬਹੁਤ ਵਧੀਆ, ਕਿਉਂਕਿ ਲਿਖਿਆ ਹੀ ਮੈਂ ਆ,
ਮੈਂ ਕਿ ਨਹੀਂ ਚਲਾਇਆ
ਹਾਂ
ਡਾਇਰੈਕਟ ਮੈਂ ਕਰਦੀ ਪਈ ਆ।
ਮੈਂ ਕਿ ਨਹੀਂ ਚਲਾਇਆ, ਮੈਂ
ਹਾਂ
ਸੋ ਬਹੁਤ ਘੈਂਟ ਆ, ਤੁਸੀਂ ਵੀ ਦੇਖਿਓ, ਤੁਹਾਨੂੰ ਬਹੁਤ ਸੋਹਣੀ ਲੱਗੂਗੀ, ਕਿਉਂਕਿ ਇਹ ਇਹ ਜਿਹੜੀ ਮੂਵੀ ਆ ਨਾ, ਇੱਕ ਥੀਏਟਰ ਵਾਲੀ ਫੀਲਿੰਗ ਆਉਂਦੀ ਆ ਦੇਖ ਕੇ, ਬਾਹਲੀ ਸਿਰਾ ਮੂਵੀ ਆ।
ਹੂੰ। ਤੇ ਬਾਕੀ ਹੋਰ ਬਾਕੀ ਆਪਣਾ ਨਾਲ ਜਿਵੇਂ ਕੰਮ ਕਰ ਰਹੇ ਹੋ ਤੁਸੀਂ, ਤੁਹਾਨੂੰ ਵਧੀਆ ਲੱਗ ਰਿਹਾ ਨਾ? ਕੋਈ ਐ ਇਦਾਂ ਦਾ ਨਹੀਂ ਵੀ ਬੇਗਾਨਾ ਫੀਲ ਜ਼ਿਆਦਾ ਨਹੀਂ ਹੋ ਰਿਹਾ?
ਬਹੁਤ ਘੈਂਟ। ਨਾ, ਜਿੱਥੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਇਹ ਨਹੀਂ ਕਣਕ ਵਾਲ ਜਾਂ ਗੰਢੂਆਂ ਵਾਲਾ, ਮੈਨੂੰ ਮੇਰੇ ਲਈ ਜਿੱਥੇ ਜਿੱਥੇ ਮੈਂ ਕੰਮ ਕਰਦੀ ਆ, ਉਹ ਸਾਰੇ ਚੈਨਲ ਮੇਰੇ ਆਪਦੇ ਹੀ ਆ।
ਓਕੇ ਓਕੇ, ਬਸ ਆ। ਹੂੰ ਹਾਂ ਹੂੰ
ਇਹ ਤਾਂ ਯਾਰ ਚੱਲ ਰਹੇ
ਬਸ ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਆਪਣੀ ਰਿਸਪੌਂਸ ਜੀ ਇੱਧਰ ਆਪਣੇ ਮਾਤਾ ਸੁਖਪਾਲ ਕੌਰ ਜੀ ਮਾਨਸਾ ਤੋਂ ਨੇ।
ਰੋਟੇਟ ਕਰਦੇ
ਸਤਿ ਸ਼੍ਰੀ ਅਕਾਲ ਮਾਤਾ, ਹੋਰ ਠੀਕ ਠਾਕ ਹੋ ਮਾਤਾ?
ਸਤਿ ਸ੍ਰੀ ਅਕਾਲ। ਬਹੁਤ ਵਧੀਆ।
ਮਾਤਾ, ਕਿਵੇਂ ਲੱਗ ਰਿਹਾ ਆਪਣਾ ਕੰਮ ਕਰਕੇ?
ਦਾ ਵਧੀਆ ਜੀ ਲੱਗਦਾ ਇੱਥੇ ਕੰਮ
ਕਿੰਨੇ ਚਿਰ ਬਾਅਦ ਗਈ?
ਠੀਕ ਹੈ। ਤੇ ਬਾਕੀ ਤੁਸੀਂ ਹੁਣ ਤਿੰਨ ਚਾਰ ਪਾਰਟ ਦੇਖ ਹੀ ਲਏ ਹੋਣੇ, ਤੁਹਾਨੂੰ ਕਿਵੇਂ ਲੱਗੇ?
ਕਰਦੇ ਆ। ਬਹੁਤ ਵਧੀਆ।
ਓਕੇ, ਚਲੋ ਬਸ ਇਦਾਂ ਹੀ ਵਧੀਆ ਲੱਗਣੇ ਚਾਹੀਦੇ ਨੇ।
ਹਾਂ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਪਿਆਰ ਦਿਓ ਤੇ ਦੇਖੋ ਤੇ ਕਮੈਂਟ ਕਰਕੇ ਦੱਸੋ ਮੇਰੇ ਵਰਗਾ ਕੋਈ ਕਮਲਾ ਕੰਮ ਕਰਦਾ ਹੈ ਕਿੱਦਾਂ।
ਹਾਂਜੀ, ਨਾ ਨਾ, ਕਮਲੇ ਦਾ ਕਾਨੂੰਨ ਸਾਰੇ ਹੀ ਸਿਆਣੇ ਨੇ, ਤੇ ਕਮਲਾ ਤਾਂ ਕੋਈ ਨਹੀਂ ਹੁੰਦਾ ਹੁੰਦਾ, ਪਰ ਦੂਜੇ ਕਮਲੇ ਸਮਝ ਲੈਂਦੇ ਨੇ।
ਹਾਂ,
ਚਲੋ ਉਹਨਾਂ ਨੂੰ ਇਗਨੋਰ ਕਰਕੇ ਆਪਣਾ ਪੋਜ਼ਿਟਿਵ ਗੱਲ ਰੱਖ।
ਠੀਕ।
ਹਾਂਜੀ ਸਤਨਾਮ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਨੇ?
ਬਹੁਤ ਵਧੀਆ ਘੈਂਟ ਗੱਲਬਾਤ, ਸ਼ੂਟ ਚੱਲ ਰਿਹਾ ਆਪਣਾ ਤੇ ਅਸੀਂ ਸੀਨ ਕਰ ਰਹੇ ਸੀ, ਸੀਨ ਕਰਤਾ ਸੀ ਚਾਰ ਮਿੰਟਾਂ ਦਾ, ਪਰ ਸਾਡਾ ਜਿਹੜਾ ਇਹ ਡੀਓਪੀ ਹੈ ਨਾ, ਉਹ ਮਾਈਕ ਚਲਾਉਣੇ ਭੁੱਲ ਗਿਆ।
ਤੇ ਅੱਛਾ, ਓਕੇ
ਲੈ
ਓਕੇ, ਮੈਂ ਕਿ ਚਲਾਈ ਨਹੀਂ ਗੇ।
ਮਾਈਕ ਰਿਸੀਵਰ ਚਲਾਇਆ, ਸਾਡੇ ਲੱਗੇ ਲਗਾਏ ਰਹਿ ਗਏ ਦੁਬਾਰਾ ਸੀਨ।
ਚੱਲ ਪਤਾ ਪਤਾ ਗੱਲ ਕੀ ਹੋ ਜਾਂਦੀ ਆ, ਮੈਂ ਕਦੇ ਵੀ ਕੋਈ ਸਾਰੇ ਨਹੀਂ ਹੁੰਦੇ ਯਾਰ, ਗਰਮੀ ਬਹੁਤ ਪੈਂਦੀ ਹੈ ਨਾ, ਤਾਂ ਕਰਕੇ ਔਖਾ ਹੋ ਜਾਂਦਾ।
ਹੋਰ ਸਾਰਿਆਂ ਨੂੰ ਔਖਾ।
ਹੁਣ ਆਪਾਂ ਕਰਦੇ ਕਿਹਦੇ ਖਾਤਰ ਆ?
ਤੇਰੇ ਤੂੰ ਸਵੇਰ ਦੇ ਜੀ ਦਸ ਵਜੇ
ਬਾਈ ਮੈਂ ਤਾਂ ਮਿ- ਮਿਹਨਤ ਬਹੁਤ ਲੱਗਦੀ ਹੈ ਵੀਡੀਓ ਬਣਾਉਂਦੇ, ਸਹੁੰ ਲੱਗਾ ਇੰਨੀ ਜ਼ਿਆਦਾ ਮਿਹਨਤ ਲੱਗਦੀ ਹੈ।
ਆਪਣੀ ਆਡੀਅੰਸ ਕਰਕੇ। ਹਾਂ, ਵਿੱਚ ਲੋਕ ਕੀ ਕਹਿ ਦਿੰਦੇ ਨੇ ਵੀ ਇਹ ਤਾਂ ਬਣਾ ਕੇ ਵੀਡੀਓ ਚੱਕ ਕੇ ਪਾ ਦਿੰਦੇ ਨੇ, ਕੋਈ ਚੱਜ ਦੀ ਨਹੀਂ, ਵੱਜਦੀ ਨਹੀਂ।
ਹਾਂ, ਚੱਜ ਦੀ ਇੱਕ ਗੱਲ ਹੋਰ ਆ ਸਾਡੇ ਤੇ, ਉਹ ਬਾਹਲਾ ਵਿੱਚ ਗੱਲਾਂ ਹੀ ਬਣਾਉਂਦੇ ਉਹਨਾਂ ਨੂੰ ਕੁੜੀਆਂ ਵੀਡੀਓ, ਉਹ ਥੋੜ੍ਹੇ ਸੋਚ ਮਾੜੀ ਆ, ਸਾਡੀ ਇਹੀ ਸੋਚ ਨਹੀਂ ਹੈਗੀ, ਤੁਹਾਡੀ ਹੋਊਗੀ।
ਹੂੰ ਵਿੱਚ ਪਤਾ ਕੀ ਕਹਿ ਦਿੰਦੇ, ਕਨਸੈਪਟ ਕਿੱਥੋਂ ਲੈ ਕੇ ਆਏ ਨੇ, ਕਨਸੈਪਟ ਕਿਤੋਂ ਨਹੀਂ ਲੈ ਕੇ ਆਉਂਦੇ, ਇਹ ਹਕੀਕਤ ਹੁੰਦੀ ਹੈ ਸਾਡੇ ਪਿੰਡਾਂ ਦੀ, ਆਲੇ ਦੁਆਲੇ ਸਾਰੇ ਦੀ ਆ, ਇਹ ਸਾਰੀ ਹਕੀਕਤ ਹੁੰਦੀ ਹੈ, ਇਹ ਸੱਚਾਈ ਹੁੰਦੀ ਹੈ।
ਹੂੰ। ਹਾਂ ਹਾਂ, ਪਿੰਡਾਂ 'ਚ ਆਮ ਗੱਲਾਂ ਹੁੰਦੀਆਂ ਨੇ। ਹੂੰ
ਕੋਈ ਆਪਦੇ ਵਿੱਚ ਗੱਲਾਂ ਬਣਾਉਂਦੀ ਨਹੀਂ ਕਿ ਵੀ ਹਾਂ ਗੱਲ ਬਣਾ ਕੇ ਡੇਗਤੀ, ਇਹ ਸਾਰਾ ਸੱਚ ਹੁੰਦਾ।
ਹੂੰ।
ਤੇ ਬਾਕੀ ਹੁਣ ਆਪਣਾ ਸਤਨਾਮ, ਤੇਰੇ ਚੈਨਲ ਤੇ ਹੁਣ ਆਏ ਨੇ ਹਨਾ, ਤਿੰਨ ਚਾਰ ਪਾਰਟ ਪੈ ਗਏ ਹਨਾ, ਕਿਵੇਂ ਵਧੀਆ ਰਿਸਪੌਂਸ ਆ ਰਿਹਾ?
ਉਹੀ ਗੱਲ ਆ ਵੀ। ਹਾਂ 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 ਹਾਂ।
ਵਧੀਆ ਨਾ?
ਪੂਰਾ ਘੈਂਟ ਗੱਲਬਾਤ ਆ ਸਿਰਾ ਕਣਕਵਾਲ ਟੀਵੀ ਤੇ ਰੈ- Jeeta di qismat.
ਤੇ ਬਾਕੀ ਪਹਿਲਾਂ ਨੂੰ ਸੁਧਾਰ ਹਨਾ ਕਾਫੀ ਆ ਗਿਆ ਨਾ ਹੁਣ ਤਾਂ।
ਹਾਂ ਹਾਂ, ਬਹੁਤ ਘੈਂਟ ਗੱਲਬਾਤ, ਵਧੀਆ। ਹੂੰ।
ਤੇ ਬਾਕੀ ਵਧੀਆ ਹਨਾ, ਪਹਿਲਾਂ ਨਾਲੋਂ ਵਧੀਆ ਅੱਗੇ ਕੁਝ ਕਰਨ ਨੂੰ ਮਿਲਿਆ ਨਾ ਆਪਾਂ ਨੂੰ।
ਹਾਂ ਹਾਂ ਹਾਂ।
ਤੇ ਬਾਕੀ ਅੱਗੇ ਦਿਖਾਉਣਾ ਸੀਨਾਂ 'ਚ ਗੱਲਬਾਤ ਤੁਹਾਨੂੰ ਦਿਖਾਵਾਂਗੇ ਐਕਟਿੰਗ। ਤੇ ਬਾਕੀ ਤੁਸੀਂ ਪਿਛਲੇ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ
ਸੀਨ ਤਾਂ ਚਲਾਇਆ ਸਾਢੇ ਚਾਰ ਮਿੰਟਾਂ ਦਾ ਸੀਨ ਕਰਤਾ ਸੌਂ ਲੱਗੇ।
ਇੱਕ ਮਿੰਟ, ਇੱਕ ਮਿੰਟ, ਸਾਡੇ ਆਰਟਿਸਟਾਂ ਨੂੰ ਇੰਨੀ ਟੈਨਸ਼ਨ ਹੋ ਜਾਂਦੀ ਆ ਕਿ ਜਦੋਂ
ਐਦਾਂ ਹੀ। ਹਾਂਜੀ, ਹਾਂ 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 ਕਿਵੇਂ
ਦਿਲ ਟੁੱਟ ਗਿਆ ਜਮੀ।
ਦੱਸ ਦੋ, ਦੱਸ ਦੋ, ਦੱਸਿਓ।
ਕਿਵੇਂ ਦੱਸੀ?
ਰਿਸੀਵਰ ਨਹੀਂ ਚਲਾਇਆ ਹੈਗਾ, ਮੈਂ ਕਿਹਾ ਦਿਲ ਟੁੱਟ ਗਿਆ, ਸਾਢੇ ਚਾਰ ਮਿੰਟਾਂ ਸੀਨ ਕਰਤਾ, ਸੌਂ ਲੱਗੇ ਦੁੱਖ ਬਹੁਤ।
ਅੱਛਾ, ਉਹ ਮਾਈਕਾਂ ਵਾਲੀ ਗੱਲ ਆ ਉਹ ਯਾਰ, ਪਤਾ ਗੱਲ ਕੀ ਹੋਇਆ?
ਪਤਾ ਕੀ ਆ, ਸਾਨੂੰ ਸੱਚੀ ਫੋਨ ਇੰਨੇ ਕੁ ਆਉਂਦੇ ਨੇ ਨਾ,
ਹੈਂ, ਬਾਪੂ ਵਾਲਾ ਸੀਨ।
ਹੂੰ
ਫੋਨ ਕਰ ਕਰਕੇ ਲੋਕੀ ਇੰਨਾ ਦਿਮਾਗ ਖਰਾਬ ਕਰਦੇ ਨੇ ਵੀ ਥੋ- ਐਵੇਂ Jeeta di qismat ਕਿਉਂ ਚਲਾਈ। ਉਹਦੇ ਚੱਕਰ 'ਚ ਸਾਡਾ ਜਿਹੜਾ ਕੈਮਰਾਮੈਨ ਹੈ ਉਹ ਵਿਚਾਰਾ ਟੈਨਸ਼ਨ 'ਚ,
ਉਹ ਫਿਰ ਉਹ ਤਾਂ ਕੀ ਕਰੇ ਹੁਣ, ਗਰਮੀ ਦਾ ਦੇਖੋ ਟੈਂਪਰੇਚਰ ਕਿੰਨਾ ਹੋਇਆ, ਚਾਲੀ ਅੜਤਾਲੀ ਦਾ ਹੋ ਰਿਹਾ ਜਰਮੀ ਯਾਰ।
ਮੇਰੇ ਮੇਰੇ ਭਰਾ ਵਿਚਾਰਾ ਉਹ ਵੀ।
ਉਹ ਵੀ ਕੀ ਕਰੇ ਹੁਣ, ਉਹ ਵੀ ਕੀ ਕਰੇ ਡੀ।
ਹੋਰ ਸੌਂ ਲੱਗੇ ਇੰਨੇ ਰੀਝਾਂ ਨਾਲ ਸੀਨ ਕਰਿਆ ਤੇ ਜਮੀ ਦਿਲ ਤੋੜ ਕੇ ਰੱਖਤਾ, ਖੇਰੂ ਖੇਰੂ ਹੋ ਗਿਆ।
ਓਏ ਬਾਬਾ ਨੇ ਕਹਿਣਾ, ਕਹਿੰਦਾ ਚਾਹ ਪਾਣੀ ਪੀ ਕੇ ਆ ਜਾ, ਰਸਤੇ 'ਚ ਆ ਰਿਹਾ ਕਿਤੇ।
ਇਧਰੋਂ ਆਪਣਾ ਬਾਬਾ ਆ ਰਿਹਾ, ਬਾਬੇ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਮਿਲਦੇ ਹਾਂ, ਚਲੋ ਅਗਲੇ ਸੀਨ 'ਚ ਦਿਖਾਉਣੇ ਕੀ ਗੱਲਬਾਤ ਆ।
ਵੀ ਯਾਰ।
ਤੇ ਓਕੇ ਜੀ। ਲਓ ਜੀ, ਸਾਡੀ ਭੂਆ ਮਾੜੀ ਜੀ ਸੀਨ ਚੱਲ ਰਿਹਾ ਜੀ, ਅੜੀ ਜਾਂਦੇ ਨੇ ਭੂਆ ਜੀ। ਭੂਆ ਜੀ, ਭੂਆ ਜੀ, ਅੜੀ ਕਾਹਤੋਂ ਜਾਂਦੇ ਹੋ?
ਹਾਂਜੀ। ਵੈਸੇ ਹੀ ਹੋ ਜਾਂਦਾ ਪੁੱਤ, ਨਰਵਸ ਥੋੜਾ।
ਠੀਕ ਆ, ਹੁਣ ਬਸ ਆਪਣੇ ਸੀਨ ਕਰਨਾ ਚੰਗਾ।
ਓਕੇ।
ਸੀਨ ਸਾਡਾ ਚੱਲ ਰਿਹਾ ਜੀ, ਦੇਖਿਓ ਵੀਡੀਓ ਦੇ ਵਿੱਚ ਤੁਸੀਂ, ਆਪਾਂ ਤੁਹਾਨੂੰ ਅੱਗੇ ਸੀਨ ਦਿਖਾਉਣੇ ਆ। ਓਕੇ ਜੀ, ਲਾਈਏ। ਓਕੇ ਜੀ। ਲਓ ਜੀ, ਆਪਣੇ ਇੱਕ ਅਦਾਕਾਰ ਰਹਿ ਗਏ ਸੀ ਸਾਡੇ, ਉਹ ਆ ਗਏ ਸਾਡੇ ਟਾਈਮ ਨਾਲ ਪਹੁੰਚ ਗਏ, ਲੇਟ ਹੋ ਗਏ ਸੀ। ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾ ਦਿੰਦੇ ਆਪਣੀ। ਸਾਡੇ ਪਿਆਰੇ ਜਗਤਾਰ ਸਿੰਘ
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਜੀ?
ਰਤਨ ਗੜੀਏ।
ਹਾਂ, ਚੜ੍ਹਦੀ ਕਲਾ ਜੀ।
ਹਾਂਜੀ, ਚੜ੍ਹਦੀ ਕਲਾ। ਹੋਰ ਸਰ ਆਪਣਾ ਕੀ ਹਾਲ ਹੈ ਜਗਤਾਰ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਿਆ ਬਾਤ ਹੈ, ਕਿਆ ਬਾਤ ਹੈ। ਮੇਰੇ ਨਾਲ ਤਾਂ ਤੁਸੀਂ ਦੇਖ ਲਓ Jeeta ਪਟਵਾਰਨ, Jeeta ਅਹ, ਕੀ ਕੀ ਜੀਤ ਨਾ ਲਵਾਂ ਮੈਂ ਨਾ, ਵੀ ਚਾਰੇ ਪਾਸੇ Jeeta Jeeta ਹੋਈ ਪਈ ਆ।
ਤੇ
ਤੇ ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ ਜੀ?
ਠੀਕ ਹੈ, ਇਹ ਤਾਂ ਠੀਕ ਠਾਕ ਨੇ, ਤੁਸੀਂ ਸੁਣਾਓ ਹਾਲ ਚਾਲ?
ਮੈਂ ਬਹੁਤ ਵਧੀਆ, ਮੈਂ ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਹਾਡੇ ਪੁੱਛ ਰਹੇ ਵੀ। ਹਾਂ ਹਾਂ, ਵਧੀਆ।
ਬਾਬੇ ਨਾਨਕ ਦੀ ਮਿਹਰ ਹੈ ਜੀ, ਬਹੁਤ ਸੋਹਣਾ, ਬਹੁਤ ਵਧੀਆ ਚੱਲ ਰਿਹਾ ਜੀ ਆਪਣੀ ਸੱਬੋ ਬੱਕਰੀਆਂ ਵਾਲੀ।
ਤੇ ਆਪਣੇ ਚੈਨਲ ਦਾ ਕਿਵੇਂ ਚੱਲ ਰਿਹਾ ਪ੍ਰੋਸੈਸ? ਠੀਕ ਹੈ। ਤੇ ਐਂਟਰੀ ਜਿਹੜੇ ਹੁਣ ਆਪਣੇ ਪਾਰਟ ਚੱਲ ਰਹੇ ਨੇ Jeeta di qismat ਆ, ਚੱਲੀਏ ਆਪਾਂ ਸਾਰੇ?
ਤੇ ਜਗਤਾ। ਹਾਂਜੀ ਹਾਂ, ਚਲੋ ਚਲੋ, ਆ ਜਾਓ।
ਆਜੋ ਜੱਬਾ ਚੱਲੀਏ। ਤੇ ਪਾਰਟ ਚੱਲ ਰਹੇ ਨੇ ਸਾਰੇ, ਤੁਸੀਂ ਦੇਖੀ ਹੋਣੇ ਹਨਾ।
ਹੂੰ।
ਬੰਦ ਕਰ, ਬੰਦ ਕਰ, ਬੰਦ ਕਰ, ਉਹ ਕਾਪੀਰਾਈਟ ਪੈ ਜਾਊਗਾ।
ਹਾਂਜੀ ਹਾਂਜੀ ਮੈਂ
ਬੰਦ ਕਰ, ਕਾਪੀਰਾਈਟ ਪੈ ਜੂ।
ਤੇ ਤੁਸੀਂ ਜੋ ਤੁਸੀਂ ਹੁਣ ਬੜਾ ਆਪਣੇ ਪਟ ਆ ਦੇਖੇ ਜਿੰਨੇ ਵੀ ਆਪਣੇ Jeeta ਦੇ ਹਨਾ, ਹੁਣ ਆਪਣੀ ਐਕਟਿੰਗ ਦੇਖੀ, ਸਾਰਿਆਂ ਦੀ ਦੇਖੀ ਤੁਸੀਂ ਨੇ, ਵੀ ਕਿਵੇਂ ਲੱਗੇ ਉਹ ਚਾਰ?
ਹਾਂਜੀ ਹਾਂਜੀ। ਜੀ ਜੀ ਜੀ। ਬਹੁਤ ਜ਼ਿਆਦਾ ਸੋਹਣੇ ਭਾਗ ਬਣੇ ਨੇ।
ਤੇ ਹੁਣ
ਉਹਦੇ ਵਿੱਚ ਨਾ ਇੱਕ ਉਹ ਬਣਦਾ, ਮਤਲਬ ਕਿ ਖਿੱਚ ਜੀ ਹੁੰਦੀ ਜਿੱਦਾਂ ਨਾ, ਮੈਂ ਖੁਦ ਆਪਾਂ ਫਿਲਮਾਂ ਬਣਾਉਂਦੇ ਨਹੀਂ, ਘੱਟ ਫਿਲਮਾਂ ਦੇਖਦੇ ਸਮਾਂ, ਪਰ ਉਹਦੇ ਵਿੱਚ ਨਾ ਇੱਕ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਉਹ ਦੇਖੋਗੇ ਨਾ, ਉਦੋਂ ਐਂ ਲੱਗਦਾ ਵੀ ਅੱਗੇ ਕੀ ਹੋਊ, ਅੱਗੇ ਕੀ ਹੋਊ, ਅੱਗੇ ਕੀ ਹੋਊ।
ਹਾਂ ਹੂੰ ਹੂੰ ਤੇ ਮੈਂ ਉਹਨੂੰ ਮੈਂ ਸਤਨਾਮ ਵੀ ਕਹਿ ਕੇ ਹਟਿਆ ਪਹਿਲਾਂ, ਮੈਂ ਉਹ ਚ ਕਹੀ ਸੀ ਪਿੱਛੇ ਗੱਲ ਵੀ ਹਾਂ ਵੀ ਪਹਿਲਾਂ ਉਹਨੂੰ ਸੁਧਾਰ ਬਹੁਤ ਘੈਂਟ ਹੋਇਆ ਨਾ, ਤੇ ਵਧੀਆ ਕੰਮ ਕਰਨ ਨੂੰ ਵੀ ਮਿਲਿਆ ਹਨਾ।
ਹਾਂ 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 ਹਾਂ।
ਤੇ ਬਾਕੀ ਹੁਣ ਤੁਹਾਡੀ ਐਂਟਰੀ ਹੋ ਗਈ ਹਨਾ, ਤੇ ਬਾਕੀ ਹੁਣ ਇਦੋਂ ਵੀ ਜ਼ਿਆਦਾ ਵਧੀਆ ਪਿਆਰ ਮਿਲੂਗਾ ਹਨਾ।
ਹਾਂਜੀ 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 ਹਾਂਜੀ। ਬਹੁਤ ਵਧੀਆ। ਮਤਲਬ ਕਿ ਇੱਕ ਨਾ ਉਹ ਜਿੱਦਾਂ ਨਾ ਇੱਕ ਸ- ਜਦੋਂ ਬੰਦਾ ਸਟਾਰ ਬਣ ਜਾਂਦਾ ਗਾ, ਉਹ ਸਟਾਰਾਂ ਦੇ ਵਿੱਚ ਹੁੰਦਾ ਜਿੱਦਾਂ ਸਟਾਰ ਸੱਚੀ ਐ ਖਰਾਬ ਕਰਦੇ ਨੇ ਬਹੁਤ, ਹਨਾ।
ਹੂੰ ਹਾਂ ਹੂੰ
ਚਲੋ ਵਧੀਆ ਇਨਸਾਨ ਵੀ ਹੁੰਦੇ ਨੇ ਵਿੱਚ, ਪਰ ਜ਼ਿਆਦਾਤਰ ਸ਼ੋਸ਼ਣ ਹੁੰਦਾ ਇਦਾਂ, ਹਨਾ।
ਹਾਂ
ਜਦੋਂ ਬੰਦਾ ਵੱਡਾ ਸਟਾਰ ਬਣ ਜਾਂਦਾ, ਉਹ ਸ਼ੋਸ਼ਣ ਕਰਦਾ ਇਦਾਂ ਨਾ।
ਹੂੰ ਬਾਕੀ ਤੁਸੀਂ ਤਾਂ ਹੁਣ ਪਤਾ ਕੀ ਆ, ਚਲੋ ਇਸ ਤਾਂ ਇੱਕ ਆਰਟਿਸਟ ਤੌਰ ਤੇ ਐਕਟ ਕਰ ਲਿਆ ਹਨਾ, ਤੁਸੀਂ ਤਾਂ ਹੁਣ ਸਿੰਗਰ ਹੋ ਹਨਾ, ਤੁਸੀਂ ਇਹ ਚੀਜ਼ਾਂ ਹਕੀਕਤ ਦੇਖੀ ਹੋ ਹਨਾ, ਹੁੰਦੀ ਆ ਹੁੰਦੀ ਆ ਨਾ ਇਹ ਚੀਜ਼।
ਇਹ ਬਹੁਤ ਸੋਹਣਾ ਦਿਖਾਇਆ ਗਿਆ ਤੇ ਉਹਦਾ। ਹੂੰ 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 ਹੂੰ। ਹਾਂ, ਬਿਲਕੁਲ।
ਤੇ ਬਾਕੀ ਹੋਰ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਹਾਂ, ਮੈਂ ਇਹੀ ਕਹਿਣਾ ਚਾਹੁੰਦਾ ਸੀ ਵੀ ਜਿੱਦਾਂ ਦਾ ਅ, ਇੱਕ ਕਿਰਦਾਰ ਆ ਤੇਰਾ, ਇੱਕ ਹੋਣਾ ਚਾਹੀਦਾ ਸੀ, ਉਦਾਂ ਦਾ ਚੱਲ ਰਿਹਾ ਨਾਲ ਨਾਲ, ਹਨਾ।
ਹੂੰ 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 ਹੂੰ
ਬਹੁਤ ਸੋਹਣਾ, ਬਹੁਤ ਵਧੀਆ, ਸਾਰੀ ਟੀਮ, ਮਤਲਬ ਕਿ ਇੰਨਾ ਕਮਾਲ ਦਾ ਵਰਕ ਹੈ।
ਹੂੰ
ਜਿੱਦਾਂ ਉਹਦੇ ਮੰਮੀ ਡੈਡੀ ਸਤਨਾਮ ਤੇ ਆਪਣੇ ਸੁਖਪਾਲ ਭੈਣ ਜੀ ਹੋਣੀ, ਬਹੁਤ ਸੋਹਣਾ।
ਹੂੰ
ਤੇਰੇ ਨਾਲ ਸਤਿਗੁਰ ਸੀਗਾ।
ਵਿੱਚ ਪਤਾ ਕੀ ਆ, ਮੰਨ ਕੇ ਚੱਲ ਲੋਕ ਉਹੀ ਗੱਲਾਂ ਨੈਗੇਟਿਵਿਟੀ, ਆਪਾਂ ਚਲੋ ਉਹ ਚੀਜ਼ ਗੌਰ ਨਹੀਂ ਕਰਦੇ ਹਨਾ, ਵੀ ਇਹਨਾਂ ਨੇ ਐਂ ਕਰਤਾ ਨਾ ਸੀਨਾਂ 'ਚ ਐਂ ਕਰਤਾ।
ਹਾਂ। ਹੂੰ ਹੂੰ।
ਆਪਾਂ ਚੀਜ਼ ਰੀਅਲਟੀ ਕਰੇ ਜਮਾਂ ਦਿਲੋਂ ਸੱਚਾਈ ਦਿਖਾਈ ਆ, ਕੋਈ ਐਂ ਨਹੀਂ ਵੀ ਆਪਾਂ ਵੀ ਆਹ ਚੱਕ ਕੇ ਆਪਾਂ ਐਡ ਜਿਹਾ ਕਰ ਦਈਏ, ਇਹ ਸਾਰਾ ਨੈਚੁਰਲ ਕਰਿਆ ਆਪਾਂ ਨੇ।
ਹਾਂ ਹਾਂ ਹਾਂ। ਬਹੁਤ ਸੋਹਣਾ, ਬਹੁਤ ਸੋਹਣਾ ਕੰਮ ਆ, ਐਦਾਂ ਨਾ ਵੀ ਬਹੁ- ਇਹਦੀ ਮਿਹਨਤ ਵੀ।
ਹੋਰਾਂ ਨੂੰ ਨਾ ਪਤਾ ਲੱਗ, ਮੈਂ ਪਰ ਦਿਲ ਤੋਂ ਕੰਮ ਕਰਿਆ ਬਾਬਾ।
ਹਾਂ, ਨਹੀਂ, ਬਹੁਤ ਵਧੀਆ, ਪੂਰਾ ਗੁੱਡ ਕੰਮ, ਓਕੇ ਹੈ ਸਾਰਾ, ਬਹੁਤ ਵਧੀਆ।
ਹੂੰ ਤੇ
ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ। ਅੱਜ ਮੇਰੀ ਵੀ ਐਂਟਰੀ ਹੋਈ ਹੈਗੀ, ਚਲੋ ਅਸੀਂ ਕਰ ਦਿਆਂਗੇ ਜੀ, ਦੋ ਆਰਟਿਸਟ ਨਵੇਂ ਹੋਏ।
ਹਾਂ ਤੇ ਬਾਕੀ ਹਾਂ ਚਲੋ ਦੇਖਦੇ, ਓਕੇ ਜੀ।
ਠੀਕ ਹੈ ਜੀ।
ਤਾਂ ਮੈਂ ਦੱਸਦੀ ਆ, ਮੇਰੇ ਭਤੀਜੇ ਤੇ ਅੱਖ ਰੱਖੀ ਬੈਠੀ, ਉੱਥੋਂ ਤੁਸੀਂ ਸੁਣਦੇ ਸੁਣਦੇ ਇੱਥੇ ਆ ਗਏ। ਚਲੋ ਇੰਨਾ ਕੁ ਡਾਇਲੋਗ ਕਰੋ।
ਭੂਆ ਜੀ, ਭੂਆ ਜੀ ਡਾਇਲੋਗ ਦੇ ਵਿੱਚ ਬਹੁਤ ਵੜ ਜਾਂਦੇ ਨੇ, ਖਾ ਜਾਂਦੇ ਨੇ, ਹਾਲੇ ਨਵੇਂ ਨੇ, ਹੌਲੀ ਹੌਲੀ ਐਕਟਿੰਗ ਸਿੱਖ ਰਹੇ ਨੇ। ਤੇ ਇੱਥੇ
ਚਲੋ ਐਕਸ਼ਨ।
ਰੈਡੀ ਟੇਕ।
ਦੇਖੋ
ਇੱਕ ਮਿੰਟ। ਐਕਸ਼ਨ।
Jeeta ਨੂੰ ਤਾਂ ਮੈਂ ਦੱਸਦੀ ਆ, ਹੁਣ ਮੇਰੇ ਭਤੀਜੇ ਤੇ ਵੀ ਅੱਖ ਰੱਖੀ ਬੈਠੀ ਆ ਉਹ।
ਮੇਰੇ ਕਹਿੰਦੇ ਯਾਰ ਉਹੀ ਗਲਤੀ ਇੱਕ ਤਾਂ ਐਂ ਹੁੰਦਾ ਵੀ ਹਨਾ।
ਆ ਦੇਖ, ਇਹ ਨਾ ਕੈਮਰਾ ਲੁੱਕ ਥੋੜ੍ਹਾ
ਫਿਰ ਮੇਰੀ ਗੱਲ ਸੁਣ, ਤੁਸੀਂ
Jeeta ਨੂੰ ਤਾਂ ਮੈਂ ਦੱਸਦੀ ਆ, ਹੁਣ ਮੇਰੇ ਭਤੀਜੇ ਤੇ ਅੱਖ ਰੱਖੀ ਫਿਰਦੀ ਆ।
ਜਿਹਾ ਦਿੱਤਾ ਜਾਂਦਾ, ਕੋਈ ਗੱਲ ਨਹੀਂ, ਆਪਾਂ ਇੱਦਾਂ ਨਹੀਂ ਹੈ ਨਾ ਵੀ ਵੀ ਯਾਰ ਸੁਣਨ ਨਹੀਂ ਆਉਂਦਾ ਹੈਗਾ।
ਜਾਨੀ ਆ ਦੇ ਘਰੇ ਉੱਠਣ ਲੱਗੇ ਹੋਵੋਗੇ, ਪਿੱਛੋਂ ਆਵਾਜ਼ ਮਾਰ ਦਿਓ।
ਆਪਾਂ ਕੋਈ ਵੀ ਆਰਟਿਸਟ ਹੈ, ਆਪਾਂ ਨੂੰ ਸਿਖਾਉਣੇ ਆ ਵੀ ਹਾਂ ਵੀ ਇੱਦਾਂ ਕਰੋ, ਸੀਨ ਸੋਹਣਾ ਨਹੀਂ ਬਣਿਆ।
ਇਹਨਾਂ ਨੂੰ ਡਾਇਲੋਗ ਪੂਰਾ ਹੋ ਜਾਏਗਾ। ਚਲੋ
ਹੁਣ ਦੇਖਿਓ ਫਿਰ ਇਹ ਇੱਦਾਂ ਹੁੰਦਾ, ਦੇਖੀ ਜਾਇਓ।
ਰੈਡੀ ਟੇਕ।
ਐਕਸ਼ਨ।
ਐਕਸ਼ਨ।
Jeeta ਨੂੰ ਤਾਂ ਮੈਂ ਦਿੰਨੀ ਆ ਪਤਾ ਹੁਣ, ਹੁਣ ਮੇਰੇ ਭਤੀਜੇ ਤੇ ਅੱਖ ਰੱਖੀ ਬੈਠੀ ਹੈਗੀ, ਮੈਂ ਜਾਣੀ ਆ ਹੁਣ।
ਕੱਟ। ਇੱਕ ਮਿੰਟ।
ਆਵਾਜ਼ ਮਾਰਨੀ ਹੈ ਤੁਸੀਂ।
ਆਵਾਜ਼ ਮਾਰਨੀ ਅੱਛਾ।
ਬਾਹਰ ਮਾਰਿਓ।
ਉਹ ਹੁਣ ਡਾਇਲੋਗ ਉਹ ਖਾ ਗਏ, ਉਹਨਾਂ ਨੇ ਬੋਲਿਆ ਨਹੀਂ ਗਿਆ। ਹੁਣ ਉਹਨਾਂ ਦਾ ਸੀਨ ਲਿੱਤਾ ਜਾਊਗਾ ਅੱਡਾ। ਕਲਿੱਪਾਂ ਹੁਣ ਅਗਲੇ ਕਹਿੰਦੇ ਨੇ ਫਿਲਮ ਕਿਵੇਂ ਤਿਆਰ ਹੁੰਦੀ ਆ।
ਕਿੱਧਰ ਚੱਲੀ?
ਛੋਟੀਆਂ ਛੋਟੀਆਂ ਕਲਿੱਪਾਂ ਤੀਹ ਤੀਹ ਸਕਿੰਟਾਂ ਦੀਆਂ ਕਲਿੱਪਾਂ ਤਿਆਰ ਹੁੰਦੀਆਂ ਨੇ। ਵੀ ਹੁਣ ਆਹ ਦੇਖੋ, ਹੁਣ ਪਹਿਲਾਂ ਉਰੇ ਸੀਨ ਲੱਤਾ ਦੀ ਭੂਆ ਦਾ, ਫਿਰ ਹੁਣ ਉਹਨਾਂ ਦਾ ਸੀਨ ਲੱਤਾ ਜਾਊਗਾ।
ਨੀ ਚਾਦਰ ਕੁਰੇ, ਕਿੱਧਰ ਚੱਲੀ ਆ ਤੂੰ?
ਤੇ ਫਿਰ ਉਹਨੂੰ ਸਾਰੀਆਂ ਕਲਿੱਪਾਂ ਛਾਂਟ ਛਾਂਟ ਕੇ ਜਿਹੜਾ ਸੀਨ ਵੀ ਮਤਲਬ ਵਧੀਆ ਹੋ ਜਾਂਦਾ, ਉਹ ਫਿਰ ਅਸੀਂ ਕਲਿੱਪਾਂ ਜੋੜ ਲੈਂਦੇ, ਅਸੀਂ ਐਡੀਟਿੰਗ ਕਰਦੇ ਹਾਂ ਫਿਰ ਹੌਲੀ ਹੌਲੀ ਸਾਰੀਆਂ ਦੀਆਂ।
ਇਹ ਕਰੋ ਇੱਥੇ।
ਫਿਰ ਹੌਲੀ ਹੌਲੀ ਫਿਲਮ ਤਿਆਰ ਹੁੰਦੀ ਆ, ਕੋਈ ਵੀਹ ਕੁ ਪੱਚੀ ਮਿੰਟਾਂ ਦੀ ਐਦਾਂ ਫਿਲਮ ਤਿਆਰ ਹੋ ਜਾਂਦੀ ਆ।
ਰੱਖਦੀ ਹੈ।
ਤੇ ਫਿਰ ਉਹ ਫਿਲਮ ਤਿਆਰ ਕਰਕੇ ਫਿਰ ਉਹਤੇ ਮਿਊਜ਼ਿਕ ਮਿਊਜ਼ਿਕ ਲੱਗ ਕੇ ਫਿਰ ਅਸੀਂ ਅਪਲੋਡ ਕਰਦੇ ਹਾਂ, ਫਿਰ ਤੁਹਾਡੇ ਤੱਕ ਪਹੁੰਚਦੀ ਆ ਉਹ।
ਇੱਥੇ ਖੜਦੇ ਕੋਈ ਇੱਥੇ ਆ ਜਾਵੇਂ।
ਹੁਣ ਕਈ ਵਾਰ ਪਤਾ ਦਿੱਕਤ ਕੀ ਹੋ ਜਾਂਦੀ ਆ। ਹੁਣ ਦੇਖੋ, ਹੁਣ ਇਹ ਤਾਂ ਹੱਸੀ ਜਾਂਦੇ ਨੇ, ਉਹਦੇ ਹੁਣ ਇੰਜੋਏ ਲਈ ਜਾਂਦੇ ਕਰੀ ਜਾਂਦੇ ਨੇ। ਤੇ ਕੀ ਗੱਲ ਹੈ? ਹੈਂ?
ਐਡੀਟਰ ਦੇ ਆ ਗਏ।
ਹੈਂ?
ਕੈਮਰਾਮੈਨ ਦੇ ਹੱਥ ਦੇ ਦਿਓ, ਦੇਖੀ ਕਿ ਮੰਜੇ ਤੇ ਬੈਠਾ ਹੋਇਆ, ਬਹਿ ਉੱਠਣਾ ਬੈਠਣਾ ਬਹੁਤ ਔਖਾ ਰਿਹਾ।
ਅੱਛਾ, ਔਖਾ ਬਈ ਕੈਮਰੇਮੈਨ ਨੂੰ ਸਭ ਤੋਂ ਔਖਾ ਹੁੰਦਾ, ਡਾਇਰੈਕਟਰ ਨੂੰ ਬਹੁਤ ਔਖਾ ਹੁੰਦਾ ਸਭ ਤੋਂ ਜ਼ਿਆਦਾ, ਸਟੋਰੀ ਵਾਲੇ ਨੂੰ।
ਜਦੋਂ ਬੋਲਣ ਬੋਲ ਉਦੋਂ ਚਲੋ।
ਸਟੋਰੀ ਨੂੰ ਤਾਂ ਖਾਸ ਕਰਕੇ ਔਖਾ ਹੁੰਦਾ ਵੀ ਸਟੋਰੀ ਕੰਪਲੀਟ ਕਰਨੀ ਹੀ ਕਰਨੀ ਆਪਾਂ ਨੇ।
ਕਿਉਂ ਤੈਂ ਪੁੱਛ ਕੇ ਅੰਬ ਲੈਣੇ ਨੇ।
ਹਾਂ, ਤੂੰ ਤਾਂ ਤੂੰ ਤਾਂ ਛੱਡਣ ਛਡਾਉਂਦਾ ਵੀ ਹਾਂ ਵੀ ਆਪਾਂ ਆਰਟਿਸਟ ਸਾਂਭਣੇ ਨੇ।
ਚਲੋ।
ਉਹ ਤਾਂ ਮਾਮੂਲੀ ਗੱਲ ਹੈ। ਹਾਂ, ਇਹ ਤਾਂ ਛੋਟੀ ਮੋਟੀ ਗੱਲ ਹੈ।
ਜ਼ਿੰਮੇਵਾਰੀ ਵੱਡੀ ਹੈ ਯਾਰ।
ਸਭ ਤੋਂ ਵੱਡੀ ਕਿਹੜੀ?
ਖਾਣਾ ਤਿਆਰ ਕਰਨਾ।
ਨਾ ਨਾ ਵੀਰੇ, ਖਾਣੇ ਤਿਆਰ ਨੂੰ ਹੋਟਲ ਤੋਂ ਲਿਆ ਲੇਗਾ ਯਾਰ ਭੱਜ ਕੇ।
ਕੋਈ ਹੋਟਲ ਵਾਲਾ ਖਾਣਾ ਤੰਗ ਉਹ ਕਰਦਾ।
ਤੰਗ ਕੀ ਕਰ ਦੇਗਾ, ਬੱਤਾ ਪਿਆ ਦੇਗਾ, ਸਮੋਸੇ ਖਵਾ ਦੇਗਾ।
ਸ਼ਾਂਤ।
ਇਹ ਚੀਜ਼ਾਂ ਹੁੰਦੀਆਂ ਨੇ, ਐਂ ਥੋੜੀ ਹੁੰਦਾ ਹੈ। ਇੰਨਾ ਦੂਰ ਇਹ ਸਭ ਚੀਟ ਹੋ ਜਾਂਦਾ ਹੈ।
ਤੁਹਾਨੂੰ ਬੋਲ ਵੱਜੂ ਨਾ, ਤਾਂ ਕਰਕੇ ਝੱਕ।
ਆ ਜਾ ਹੁਣ ਦੇਖੀ, ਇਹ ਦੇਖੀ ਦੇਖੀ ਜਾਇਓ।
ਵੱਜ ਗਿਆ ਬੋਲ।
ਖੜ ਜਾ ਯਾਰ, ਉਹ ਬੋਲ ਮਰਵਾ ਦੇ।
ਮਰਵਾ ਦੇ।
ਬੋਲ ਮਰਵਾ ਦੇ ਯਾਰ।
ਹੋਰ ਫੀਲ ਜਾ ਜੂਗਾ ਭੂਆ ਨੂੰ।
ਕਿੱਥੇ ਚੱਲੀ ਆ?
ਬੋਲ ਵੱਜੂ।
ਭੂਆ ਮੇਰੀ ਮਾੜੀ ਜਿਹੀ ਹੋ ਹੈ, ਸੰਗਦੀ ਹੈ ਕੁਛ ਵਾਲੇ।
ਐਕਸ਼ਨ।
ਨੀ ਚਾਦਰ ਕੁਰੇ, ਕਿੱਥੇ ਚੱਲੀ ਆ ਤੂੰ?
ਨਾ ਨਾ, ਬਣੀ ਨਹੀਂ ਗੱਲ ਯਾਰ।
ਕਿਉਂ?
ਉਹਨੂੰ ਤੋੜ ਕੇ ਫੇਰ ਕਹੋ ਨਾ, ਉਹਨੂੰ ਤੋਰੋ ਪਹਿਲਾਂ।
ਬੋਲਿਆ ਬਹੁਤ
ਉਹ ਤਾਂ ਖੜੀ ਆ ਉੱਥੇ।
ਬੋਲਿਆ ਬਹੁਤ ਸੋਹਣਾ ਸੀ, ਬੋਲਿਆ ਬਹੁਤ ਸੋਹਣਾ ਚਤਰੋ।
ਚਲੋ ਨਿਕਲੋ।
ਮੜਾ ਗਾਹਾਂ ਹੋ ਜਾਓ, ਹਾਂ ਹੋਰ।
ਭੂਆ ਬਾ ਚੱਲਦੇ ਚੱਲਦੇ।
ਜਦੋਂ ਐਕਸ਼ਨ ਕਰਦਾ ਸੀ ਚੱਲ ਪਿਓ ਬਾਬਾ, ਤੂੰ ਬੋਲ ਮਾਰ ਦੇ ਇੱਕ ਸਕਿੰਟ ਰੁਕ ਕੇ।
ਹਾਂ, ਹੁਣ ਬਣੂ ਸੀਨ, ਦੇਖਿਓ।
ਐਕਸ਼ਨ।
ਨੀ ਚਾਦਰ ਕੁਰੇ।
ਖੜ ਜਾ ਬਾਬਾ, ਹੁਣ ਤਾਂ ਸਟੈਪ ਵੀ ਨੀ ਚੱਕਿਆ।
ਜਦੋਂ ਚੱਲ ਪਈ ਬਾਬਾ ਫੇਰ ਉਦੋਂ ਕਹੀਂ। ਹੁਣ ਦੇਖੋ, ਚਾਰ ਟੇਕ ਹੋ ਗਏ, ਚਾਰ ਟੇਕ ਚੋਂ ਪੰਜ।
ਨੀ ਚਾਦਰ ਕੁਰੇ, ਕਿੱਥੇ ਚੱਲੀ ਆ?
ਤੂੰ ਮੈਥੋਂ ਅੰਬ ਲੈਣੇ ਨੇ? ਮੈਂ Jeeta ਕੇ ਜਾਂਦੀ ਆ, ਮੇਰੇ ਭਤੀਜੇ ਨੂੰ ਉਹ
ਆ ਆ ਆ ਖਾ ਗਈ, ਖਾ ਗਈ ਡਾਇਲੌਗ।
ਘੈਂਟ ਬੋਲਿਆ ਸਟਾਰਟਿੰਗ ਦਾ।
ਹਾਂ।
ਸਟਾਰਟਿੰਗ ਘੈਂਟ ਸੀਗੀ।
ਬਾਕੀ ਸੀਨ ਵਧੀਆ ਸਾਰਾ। ਪਰਾਂ ਹੋ ਜਾ ਯਾਰ, ਵਿੱਚ ਸੀਨ ਵਿੱਚ ਜਿਹੜੇ ਡਾਇਰੈਕਟਰ ਸਾਹਿਬ ਨੇ ਵਿੱਚ ਆਈ ਜਾਣਗੇ ਸਾਰੇ ਦਿਨ।
ਚੱਲਦਾ ਹੁੰਦਾ ਹੈ, ਉਦੋਂ ਆਪਾਂ ਇਹ ਸਮਝਦੇ ਹਾਂ ਵੀ ਇਹ ਰੀਜਨਲ।
ਹੂੰ, ਵਿੱਚ ਆਈ ਜਾਊਗੀ ਲੈ ਵੀ ਸੀਨ ਨਹੀਂ ਦੇਖਣ ਦਿੰਦੇ।
ਮੇਰੇ ਉੱਥੇ ਹੀ ਖੜੋ, ਇੱਧਰ ਨਾ ਆਇਓ।
ਆ ਮੇਰਾ ਯਾਰ ਬੇਅੰਤ ਯਾਰ ਹੈ, ਇਹਨੂੰ ਆਪਾਂ ਨੇ ਉਹ ਕਰਨਾ ਹੈ।
ਕੀ ਕਹਿਣਾ ਮੇਰੇ ਭਤੀਜੇ ਨੂੰ?
ਦੱਸ ਪਾਈ ਇਹਦੇ ਵਿੱਚ
ਮੇਰੇ ਭਤੀਜੇ ਨੂੰ।
ਮੈਂ ਦੱਸਦੀ
ਹੈ
ਨਾ ਨਾ ਕਾਹਨੂੰ।
ਇਹਨੂੰ, ਮੇਰੇ ਭਤੀਜੇ ਤੇ ਅੱਖਾਂ
ਨਾ, ਹਾਲੇ ਨਹੀਂ ਪਾਉਂਦੇ ਹਲੇ ਵੀ, ਕੋਈ ਨਾ।
ਕਿਉਂ ਹਜੇ ਉਮਰ ਘੱਟ ਹੈ?
ਚੱਲ ਉਮਰ ਹਲੇ ਕਾਹਨੂੰ,
ਨਿਆਣਾ।
ਦੋ ਕੁ ਸਾਲ ਦੇਖ ਲੈਂਦੇ ਆ, ਦੋ ਕੁ ਸਾਲ ਦੇਖ।
ਨਿਆਣਾ ਹੈ। ਹਾਂ, ਦੋ ਕੁ ਸਾਲ ਦੇਖ ਲੈ, ਫਿਰ ਦੱਸ ਪਾ ਦਾਂਗੇ, ਕੋਈ ਹੋਇਆ ਰਿਸ਼ਤਾ ਕਰਾ ਦਾਂਗੇ ਫਿਰ ਆਪਾਂ, ਹਾਲੇ ਨਹੀਂ ਪਾਉਂਦੇ।
ਹੂੰ, ਜਦੋਂ ਸਤਾਈ ਕੁ ਸਾਲਾਂ ਦੇ ਹੋ ਗਏ, ਜਦੋਂ ਸਤਾਈ ਕੁ ਸਾਲਾਂ ਦੇ ਹੋ ਗਏ।
ਮੇਰੇ ਵਰਗਾ।
ਹੈਂ? ਕਿਹਦੇ ਵਰਗਾ? ਤੇਰੇ ਵਰਗਾ?
ਇਹ ਵੀ ਇਹਦੇ ਰਿਸ਼ਤੇ ਦੀ ਗੱਲ ਬਦਲ
ਹੂੰ, ਇਹ ਤਾਂ ਤਾਂ ਹੁਣ ਓਕੇ ਕੰਮ ਆ, ਤੂੰ ਰਹਿ ਗਿਆ। ਕਹਿੰਦਾ ਬਦਲਾਂਗੇ ਦੌਰ।
Jeeta ਦੀ ਚੜਤ ਵੀ ਆ ਗਈ ਮੂਵੀ।
ਹਾਂ।
ਚਾਰ ਵੱਜ ਗਏ।
ਬਸ
ਇੱਥੇ ਰੱਖ।
ਇਹ ਇਹਦਾ ਹੀ ਸੋਚੀ ਜਾਂਦੀ ਆ ਵੀ ਕਿਹੜੀ ਮੂਵੀ ਆਊ ਅੱਜ, ਕਿਹੜੀ ਮੂਵੀ ਆਊ
ਸਾਰੀਆਂ ਥੱਲੇ ਲਾਤੀਆਂ ਹੁਣ ਤਾਂ
ਉਹ ਸਾਰੀਆਂ ਮੇਰੀਆਂ ਆਈ ਜਾਂਦੀਆਂ।
ਅੱਜ।
ਸਿੱਧੂ ਮੂਸੇਵਾਲੇ ਵਾਂਗੂ ਫਿਰ ਤਾਂ ਸਾਰੀਆਂ ਥੱਲੇ ਲਾਤੀਆਂ ਹੈ।
ਇੱਕ ਦਿਨ ਚ ਹੀ ਪਾ ਤੂੰ, ਦਿਨ ਚੇਂਜ ਕਰ ਸਾਰੇ, ਇੱਕ ਦਿਨ ਨਾ
ਹੋਰ
ਉਹ ਕਹਿੰਦਾ ਲੈ ਬਦਲਾਂਗੇ ਦੌਰ, ਦੇਖੀ ਗੱਲ ਕਿਹੜੀ ਕਹੀ
ਪਾ।
ਹੋਰ
ਹੈ ਕਿ ਨਹੀਂ ਬਦਲਾਂਗੇ ਦੌਰ ਦੀ ਗੱਲ ਕਿਹੜੀ ਕਹੀ ਹੈ ਉਹ ਕਹਿੰਦਾ
ਗੱਲਾਂ ਸੋਹਣੀਆਂ ਕਰਦਾ ਵੀ ਤੂੰ ਹੀ ਨਹੀਂ ਆਵਾ ਹਨਾ, ਗੱਲਾਂ ਸੋਹਣੀਆਂ ਕਰਦਾ।
ਬਸ ਇੱਕ ਜਦੋਂ ਜਦੋਂ ਉਦੋਂ ਹੁੰਦਾ ਉਦੋਂ ਬੋਲੇ ਹਾਂ Jeeta ਹੁਣ ਕੀ ਬੋਲਾਂ, ਉਦੋਂ ਡਾਇਲੋਗ ਇਹਨਾਂ ਦੇ ਛੁਪ ਜਾਂਦੇ ਆ।
ਹੂੰ, ਉਹ ਗੱਲ ਤਾਂ ਫਿਰ ਹੋ ਰਹੀ ਫੀਲ।
ਨਾ ਉਹ ਤਾਂ ਸ਼ੇਰ ਸਲਾ Jeeta ਚੱਲੂਗੀ।
ਮੇਰੇ ਭਤੀਜੇ ਤੇ ਅੱਖਾਂ ਰੱਖੀ ਬੈਠੀ, ਮੈਂ ਜਾਵਾਂ ਨਾ ਉਹਦੇ ਘਰੇ।
ਆਓ ਉਧਰ
ਨਾ ਢਿੱਲੇ ਕਹਿ ਰਹੇ ਮੜਾ ਥੋੜਾ ਤਾਂ।
ਬਦਲਾਂਗੇ ਦੌਰ ਦੀ ਗੱਲ ਕਿਹੜੀ ਕਹੀ ਹੈ।
ਆਏ ਨੀਗਾ।
ਉਹ ਇੱਥੇ ਤਾਂ
ਆ ਡਾਇਰੈਕਟਰ ਸਾਹਿਬ ਆਪਣੇ ਕੈਮਰਾਮੈਨ ਨੇ ਜਿਹੜੇ ਦੇਖੇ ਵੀ ਧੁੱਪ ਮੂੰਹ ਤੇ ਧੁੱਪ ਪੈ ਨਹੀਂ ਦਿੰਦੇ, ਬਸ ਢੱਕ ਕੇ ਰੱਖਦੇ ਨੇ ਸਾਰਾ ਦਿਨ। ਦੇਖ ਵਿਆਹ ਕਰਾਉਣਾ ਮੁੰਡੇ ਨੇ, ਦੇਖੋ ਕਿਉਂ
ਹੋ ਵਿਆਹ ਕਰਾਉਣਾ ਬਈ।
ਹੈ ਜੋਤ,
ਕਹਿੰਦਾ ਕਾਲਾ ਨਾ ਹੋ ਜਾ ਮੈਂ, ਕਹਿੰਦਾ ਕਾਲਾ ਨਾ ਹੋ ਜਾ,
ਵੀ ਹੱਥ ਵੀ ਨਹੀਂ ਲਾਉਣਾ ਹੈਗਾ।
ਆਹ ਹੱਥ ਤਾਂ ਹਿਲਾ ਲਓ ਮਾਤਾ, ਪਰ
ਕਹਿੰਦਾ ਸੋਹਣੇ ਮੁਖੜੇ ਦਾ ਕੀ ਕਰੀਏ ਜੇ ਤੇਰਾ ਦਿਲ ਨਹੀਂ ਚੱਜਦਾ ਨਾ। ਠੀਕ ਹੈ,
ਮੈਂ ਤਾਂ ਤੈਨੂੰ ਫੇਰ ਸਮਝਾਉਂ।
ਉਹ ਤਾਂ ਕੋਈ ਗੱਲ ਨਹੀਂ।
ਐਕਸ਼ਨ।
ਮਾਮਾ ਜਾਣਾ ਨਾ ਉਹਨਾਂ ਦੇ ਘਰੇ, ਮੇਰੇ ਭਤੀਜੇ ਤੇ ਅੱਖਾਂ ਰੱਖੀ ਬੈਠੀ ਆ ਉਹ। ਮੈਂ ਤਾਂ ਜਾਊਂਗੀ ਉਹਨਾਂ ਦੇ ਘਰੇ।
ਆਹ ਠੀਕ ਆ। ਓਏ ਗੈਪ ਘੱਟ ਦਿਆ ਕਰ ਸ਼ਹਿਰੀ ਮਾਂ।
ਗੈਪ ਹੋਰ ਆ, ਗੈਪ ਬਾਹਲਾ ਦਿੰਦੇ ਆ, ਭੂਆ ਨੂੰ ਸਮਝਾ ਕੇ ਰੱਖਾਂਗਾ ਫੱਫੜਾ।
ਮੈਂ ਮੇਰੀ ਗੱਲ ਸੁਣ।
ਸਮਝਾਉਣੇ ਇਹਨੂੰ, ਸਿਖਾਉਣੇ ਆ।
ਹੋਰ
ਨਾ ਮੈਂ ਜਾਵਾਂ ਨਾ ਉਹਨਾਂ ਦੇ ਮੇਰੇ ਭਤੀਜੇ ਤੇ ਅੱਖ ਰੱਖੀ ਬੈਠੀ ਉਹ ਬੈਤਲ।
ਆਹ ਦੇਖ ਪਠਾਨੀ ਇਹ ਪਾਈ ਫਿਰਦਾ।
ਪਾਲੀ Jeeta.
ਚਲੋ ਜੀ, ਸ਼ੇਅਰ ਕਰਿਓ ਨਾ। ਓਕੇ ਲਓ ਜੀ, ਲਾਸਟ ਸੀਨ ਹੈ ਇਹ, ਬਹੁਤ ਹੀ ਮੁਸ਼ਕਲ ਨਾਲ ਹੋ ਰਿਹਾ ਸੀਨ ਤੇ ਸੀਨ ਕਰ ਰਹੇ ਆ।
ਚਲੋ ਕਰੀਏ ਸੀਨ।
ਗਰਮੀ ਬਹੁਤ ਜ਼ਿਆਦਾ ਤੇ ਮੁੜਕਾ ਪੁੱਛੋ ਨਾ।
ਦਿਖਾਈ ਜੋਤੇ।
ਸੀਨ ਹੈਗਾ ਲਾਸਟ ਹੈ ਤੇ ਬਾਕੀ ਬਲੌਗ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਦੱਸ ਦਿਆ ਕਰੋ। ਬਲੌਗ ਬਲੂਗ ਇੰਨੇ ਆਪਾਂ ਨੂੰ ਬਣਾਉਣੇ ਨਹੀਂ ਆਉਂਦੇ। ਚਲੋ ਫ੍ਰੀ ਸੀ, ਤੁਹਾਡੇ ਨਾਲ ਗੱਲ ਸ਼ੇਅਰ ਕਰ ਲੈਣਾ ਤੇ ਬਾਕੀ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਜੀ ਬਸ ਅਗਲੇ
ਉਹ ਤੇ ਬੜਾ ਨਹੀਂ ਟਾਈਮ
ਬਲੌਗ ਦੇ ਵਿੱਚ। ਓਕੇ ਜੀ, ਰੱਬ ਰਾਖਾ।
ਬਣਾਉਂਦਾ ਰੀਲਾਂ।
ਸਤਨਾਮ, ਉਹ ਸਤਨਾਮ ਕਹਤਾ। ਦੁਬਾਰਾ ਖੜ ਜਾ, ਕੱਟ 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 ਕਰੋ, ਕੱਟ ਕਰੋ। ਸਤ ਮੈਂ ਸਤਨਾਮ ਬਾਈ ਜੀ ਨਾ, ਬਾਈ ਜਲੂਸ ਨਾ ਕੱਢੋ ਯਾਰ।
ਕੀ ਹੋ ਗਿਆ ਕੱਟ? ਕਾਂ ਇਹ ਕਰਦੇ ਨੇ ਯਾਰ, ਮੈਂ ਬਣਾਉਣਾ ਰੀਲਾਂ।
ਉਹ ਬਾਈ,
ਬਸ ਕਰ ਜਾ ਹੁਣ, ਬਥੇਰਾ ਹੋ ਗਿਆ।
ਤੈਨੂੰ ਪੰਜਾਹ ਵਾਰੀ ਆਖਿਆ ਗਾ।
ਬਾਈ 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 ਮੇਰੀ ਗੱਲ ਸੁਣ ਲੈ,
ਹਟ ਜਾ, ਹਟ ਜਾ, ਹਟ ਜਾ, ਰੀਲਾਂ ਬਣਾਉਣਾ ਯਾਰ, ਤੂੰ ਸਮਝਾਉਂਦੀ ਨਹੀਂ ਹੈਗੀ।
ਗੱਲ ਧਿਆਨ ਸੁਣ। ਉਹਦਾ ਕੰਜਰ ਦਾ ਇਹੋ ਜਿਹਾ ਹੈਗਾ, ਤੂੰ ਕਿਉਂ ਬੜਾ ਜਲੂਸ ਕੱਢਦਾ ਬਾਈ? ਕਿਉਂ ਲੋਕਾਂ ਦੀ ਕੁੜੀ ਦਾ ਜਲੂਸ ਕੱਢਦਾ? ਕੱਲ ਨੂੰ ਕੁੜੀ ਵਿਆਹੁਣੀ ਹੈ ਤੈਂ ਹੈ।
ਕਾਹਨੂੰ ਬਾਈ ਯਾਰ, ਇਹਨੂੰ ਪੰਜਾਹ ਵਾਰੀ ਕਹਿਤਾ ਮੈਂ, ਪੰਜਾਹ ਵਾਰੀ ਕਹਿਤਾ ਇਹਨੂੰ।
ਉਹ ਨਾ ਬਾਈ ਨਾ, ਮੇਰੀ ਗੱਲ ਸੁਣ ਲੈ ਬਾਈ, ਬਾਈ ਮੇਰੀ ਗੱਲ ਸੁਣ ਲੈ।
ਬਾਪੂ ਨੇ
ਨਾ ਨਾ ਵੀਰੇ ਨਾ, ਉਹ ਮੈਂ ਨਹੀਂ ਵੀਰੇ, ਮੇਰੀ ਗੱਲ ਸੁਣ, ਹੱਥ ਬੰਨ੍ਹਦਾ ਬਾਈ ਮੈਂ ਤੇਰੇ ਕੋਲ, ਮੇਰੀ ਦਾੜੀ ਦੀ ਲਾਜ ਰੱਖ ਤੇਰਾ।
ਤੂੰ ਪਰਾਂ ਵਗ ਜਾ, ਤੂੰ ਆਪਦੇ ਘਰੇ ਵਗ ਜਾ। ਉਹ ਜਾ।
ਕਿਹਾ ਸੀ ਜੀ ਬਦਲਾਂਗੇ ਦੌਰ, ਤੂੰ ਗੱਲ ਕਿਹੜੀ ਕਹੀ ਐ, ਦੇਖ ਅੱਜ ਗੱਭਰੂ ਨੇ ਧੂੜ ਕੱਢੀ ਪਈ ਐ, ਮਾਵਾਂ ਧੀਆਂ ਦਾ ਗਾਹ ਪਾਤਾ, ਤੁਸੀਂ ਦੇਖ ਹੀ ਲਿਆ ਹਨਾ। ਸਿਰਾ ਹੋ ਗਿਆ ਸੀ ਨਾ। ਤੇ ਫੁੱਲ ਵੀਡੀਓ ਆਪਾਂ ਨੂੰ ਦੇਖਿਓ ਜਾ ਕੇ ਚੈਨਲ ਤੇ। ਤੇ
ਬਾਈ ਜੀ, ਬਾਈ ਓ ਵੀਰੇ, ਹੈਲੋ ਬੰਟੀ, ਬਲੌਗ ਬਣਾ ਦੇ ਪੰਜ ਚਾਰ ਮਿੰਟ ਦਾ ਤੁਹਾਡੇ।
ਤੇ ਸਤਨਾਮ ਨੇ ਗਾਹ ਪਾਤਾ ਤੇ ਬਾਕੀ ਬਹੁਤ ਸੀ ਸੀਨ ਘੈਂਟ ਹੋਇਆ ਆ ਦੇਖੋ ਜੀ।